ਪਿਆਰੇ ਵਿਦਿਆਰਥੀਓ, ਆਓ ਉੱਤਲ ਅਤੇ ਅਵਤਲ ਲੈਂਜ ਦੀ ਕਾਰਜਵਿਧੀ ਖਾਲੀ ਪੈਨ ਅਤੇ ਪਾਣੀ ਨਾਲ ਭਰੇ ਹੋਏ ਗਲਾਸ ਦੀ ਮਦਦ ਨਾਲ ਅਧਿਐਨ ਕਰੀਏ। ਇਸ ਕਿਰਿਆ ਨੂੰ ਕਰਨ ਲਈ ਸਾਨੂੰ ਪਾਣੀ ਨਾਲ ਭਰਿਆ ਹੋਇਆ ਕੱਚ ਦਾ ਗਲਾਸ ਅਤੇ ਇੱਕ ਪਾਰਦਰਸ਼ੀ ਖਾਲੀ ਪੈਨ ਦਾ ਬਾਹਰੀ ਖੋਲ ਚਾਹੀਦਾ ਹੈ। ਅਧਿਐਨ ਕਰਨ ਸਮੇਂ ਪਾਣੀ ਨਾਲ ਭਰੇ ਹੋਏ ਕੱਚ ਦੇ ਗਲਾਸ ਨੂੰ ਕਿਸੇ ਰੰਗਦਾਰ ਕਾਗਜ਼ ਜਾਂ ਜਿਸ ਵਿੱਚ ਕੁਝ ਅਕਸ਼ਰ ਲਿਖੇ ਹੋਣ ਉਸ ਦੇ ਉੱਪਰ ਰੱਖੋ ਅਤੇ ਇਸ ਪੈਨ ਨੂੰ ਪਾਣੀ ਵਿੱਚ ਉੱਪਰ ਅਤੇ ਥੱਲੇ ਕਰੋ, ਤਾਂ ਤੁਸੀਂ ਇਸ ਪੈਨ ਵਿੱਚੋਂ ਜਦੋਂ ਦੇਖੋਗੇ ਕਿ ਉੱਪਰ ਅਤੇ ਥੱਲੇ ਕਰਨ ਸਮੇਂ ਪਾਣੀ ਵਿਚਲੇ ਅੱਖਰ ਕਦੇ ਬਹੁਤ ਛੋਟੇ ਅਤੇ ਕਦੇ ਬਹੁਤ ਵੱਡੇ ਹੋ ਜਾਂਦੇ ਹਨ। ਸੋ ਇਸ ਨੂੰ ਵਿਸਤਾਰ ਸਹਿਤ ਸਮਝਣ ਲਈ ਤੁਸੀਂ ਇਹ ਕਿਰਿਆ ਆਪਣੇ ਅਧਿਆਪਕ ਨਾਲ ਸਾਂਝੀ ਕਰੋ ਅਤੇ ਉਹਨਾਂ ਤੋਂ ਇਸ ਬਾਰੇ ਵਿਸਤ੍ਰਿਤ ਜਾਣਕਾਰੀ ਹਾਸਲ ਕਰੋ।